ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਦੱਸੋ।
ਹੂੰ। ਮੇਰਾ ਨਾਮ ਜਸਪਾਲ ਸਿੰਘ ਆ, ਪਿੰਡ ਦਾ ਨਾਮ ਝੱਖੜਵਾਲਾ, ਜ਼ਿਲ੍ਹਾ ਡਿਸਟ੍ਰਿਕਟ ਆ ਜਿਹੜੀ ਫਰੀਦਕੋਟ ਹੈਗੀ ਆ, ਜੈਤੋ ਮੰਡੀ ਆ, ਬਾਜੇਖਾਨੇ ਦੇ ਕੋਲੇ ਆ।
ਠੀਕ ਹੈ, ਠੀਕ ਹੈ। ਤੁਹਾਡਾ ਆਪਾਂ ਅੱਜ ਮੁੱਛਲ ਚੌਂਸ ਇੱਕ ਵੇਖਿਆ, ਬਹੁਤ ਜ਼ਿਆਦਾ ਸੋਹਣਾ ਲੱਗਿਆ ਮੈਨੂੰ।
ਹਾਂਜੀ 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 ਹਾਂਜੀ।
ਇਹ ਕਿਹੜੀ ਕੰਪਨੀ ਦਾ ਸੀਡ ਆ?
ਅਸੀਂ ਜੀ ਸਟਾਰ ਐਗਰੀ ਦੀ ਸੀਡ ਬਾਰੇ ਸੁਣਿਆ ਸੀਗਾ ਵੀ ਉਹਨਾਂ ਦੇ ਚੌਦਾਂ ਸੌ ਇੱਕ ਦੇ ਵਿੱਚ ਆ ਜਿਹੜਾ ਝੰਡਾ ਰੋਗ ਬਹੁਤ ਘੱਟ ਆ ਰਿਹਾ, ਤਾਂ ਅਸੀਂ ਇਹਨੂੰ ਅਪਣਾਇਆ।
ਠੀਕ ਹੈ, ਠੀਕ ਹੈ,
ਐਤਕੀ ਬੀਜ ਸਾਨੂੰ ਮਿਲਿਆ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਬੀਜ ਸਾਨੂੰ ਚੌਦਾਂ ਸੌ ਇੱਕ ਦਾ ਮਿਲਿਆ ਤਾਂ ਵਧੀਆ ਮਤਲਬ ਲੱਗ ਰਿਹਾ ਤੇ ਮਨ ਵੀ ਖੁਸ਼ ਹੋ ਰਿਹਾ ਵੀ ਯਾਰ ਐਤਕੀ ਝੰਡਾ ਰੋਗ ਨਹੀਂ ਹੈਗਾ, ਕੋਈ ਕੋਈ ਟਾਵਾਂ ਬੂਟਾ ਹੈਗਾ, ਤਾਂ ਝਾੜ 'ਚ ਵੀ ਪੂਰਾ ਫਰਕ ਪਊਗਾ।
ਹੂੰ, ਠੀਕ ਹੈ। ਜਿਹੜਾ ਸਟਾਰ ਐਗਰੀ ਸੀਡ ਵਾਲਿਆਂ ਦਾ ਮੁੱਛਲ ਚੌਂਸ ਇੱਕ ਆ, ਝੰਡਾ ਰੋਗ ਇਹਦੇ ਵਿੱਚ ਕਿਉਂ ਘੱਟ ਆਉਂਦਾਗਾ, ਨਾ ਮਾਤਰ ਕਿਉਂ ਆਉਂਦਾ? ਇਸ ਵਾਰ ਤਾਂ ਤੁਸੀਂ ਦੇਖਿਆ ਹੋਊਗਾ ਕਿ ਮੁੱਛਲ ਚੌਦਾਂ ਸੌ ਇੱਕ ਦੇ ਵਿੱਚ ਝੰਡਾ ਰੋਗ ਆਉਂ ਆਈ ਬਹੁਤ ਜ਼ਿਆਦਾ ਆ। ਇਸ ਸਾਲ ਨਹੀਂ, ਹਰੇਕ ਸਾਲ ਹੀ ਆਉਂਦਾਗਾ, ਬਕਾਨੀ ਰੋਗ ਜਿਹਨੂੰ ਕਹਿ ਦਿੰਦੇ ਆ। ਕਾਰਨ ਕੀ ਆ ਕਿ ਇਸ ਕੰਪਨੀ ਦਾ, ਸਟਾਰ ਐਗਰੀ ਸੀਡ ਕੰਪਨੀ ਜਿਹੜਾ ਮੁੱਛਲ ਚੌਂ ਸੌ ਇੱਕ ਆ, ਉਹ ਸੋਧਿਆ ਸਦਾਇਆ ਆਉਂਦਾ, ਜਿਹਦੇ ਕਰਕੇ ਜਿਹੜਾ ਝੰਡਾ ਰੋਗ ਆ ਆਪਣੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਘੱਟ ਆਉਂਦਾਗਾ। ਦੂਜਾ, ਮਿਕਸਿੰਗ ਬਹੁਤ ਘੱਟ ਹੁੰਦੀ ਆ। ਕੀ ਇਹ ਸੱਚ ਹੈ, ਇਹਦੇ ਵਿੱਚ ਮਿਕਸਿੰਗ ਬਹੁਤ ਘੱਟ ਆ?
ਹਾਂਜੀ ਹਾਂਜੀ, ਬਹੁਤ ਘੱਟ ਮਿਕਸਿੰਗ ਆ। ਤਾਂ ਦੇਖ ਕੇ ਹੀ ਸਾਡਾ ਪਹਿਲਾਂ ਹੀ ਜਦੋਂ ਸ਼ੁਰੂਆਤ ਹੀ ਪਤਾ ਲੱਗਿਆ ਵੀ ਝੰਡਾ ਰੋਗ ਨਹੀਂ ਇਹਦੇ 'ਚ ਹੈਗਾ ਤਾਂ ਨਹੀਂ ਆਇਆ, ਤਾਂ ਉਹ ਸਾਨੂੰ ਮਨ ਨੂੰ ਤਸੱਲੀ ਮਿਲੀ ਵੀ ਠੀਕ ਆ, ਵੀ ਕੰਪਨੀ ਦਾ ਬੀਜ ਵਧੀਆ ਨਿਕਲਿਆ।
ਠੀਕ ਹੈ। ਹੁਣ ਜਦੋਂ ਝੰਡਾ ਰੋਗ ਨਹੀਂ ਆਇਆ ਆਪਣੇ ਖੇਤਾਂ ਦੇ ਵਿੱਚ, ਮਿਕਸਿੰਗ ਨਾ ਮਾਤਰਾ, ਤਾਂ ਜਿਹੜੀ ਪਿਓਰਟੀ ਆ ਉਹ ਸੌ ਪਰਸੈਂਟ ਹੈ ਬੀਜ ਦੀ, ਜਿਹਦੇ ਕਰਕੇ ਦੋ ਤਿੰਨ ਕੁਇੰਟਲ ਝਾੜ ਤਾਂ ਵੈਸੇ ਹੀ ਵੱਧ ਜਾਣਾ। ਕਿਉਂਕਿ ਤੁਸੀਂ ਵੇਖਿਆ ਹੋਊਗਾ ਜਿਹਦੇ ਜਿਹੜੀ ਵੀ ਮੁੱਛਲ ਚੌਂਸ ਇੱਕ ਜਾਂ Basmati ਆਪਾਂ ਕੋਈ ਵੀ ਵੈਰਾਈਟੀ ਲਗਾਈ ਆ, ਉਹਦੇ ਚ ਮਿਕਸਿੰਗ ਆਉਂਦੀ ਆ, ਤਾਂ ਉਹਦਾ ਰੇਟ ਵੀ ਘੱਟ ਲੱਗਦਾ ਤੇ ਝਾੜ ਵੀ ਘੱਟ ਨਿਕਲਦਾ ਹੈਗਾ।
ਹਾਂਜੀ ਹਾਂਜੀ।
ਬਾਕੀ ਬਾਬਾ ਜੀ, ਤੁਸੀਂ ਮੈਨੂੰ ਦੱਸੋ ਕਿ ਮੁੱਛਲ ਚੌਦਾਂ ਸੌ ਇੱਕ ਲਾਉਂਦਿਆਂ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਦੋ ਹਜ਼ਾਰ ਪੰਦਰਾਂ ਚੌਦਾਂ ਦਾ ਲਾ ਰਿਹਾ ਮੈਂ Basmati.
ਠੀਕ ਹੈ,
ਕਦੇ ਗਿਆਰਾਂ ਇੱਕੀ ਲਾਈ ਸੀ, ਉਦੋਂ ਬਾਅਦ ਗਿਆਰਾਂ ਇੱਕੀ ਦਾ ਝਾੜ ਮਰਦਾ ਦਿਸਿਆ, ਫਿਰ ਸਤਾਰਾਂ ਅਠਾਰਾਂ ਲਾਈ ਆ, ਫਿਰ ਮੁੱਛਲ ਵੀ ਹੁਣ ਦੋ ਤਿੰਨ ਸਾਲ ਹੋ ਗਏ ਲਾਈ ਆ, ਪਹਿਲਾਂ ਵੀ ਲਾਈ ਸੀ ਇੱਕ ਸਾਲ, ਤਾਂ ਐਤਕੀ ਸਟਾਰ ਐਗਰੀ ਲਾਈ ਆ।
ਠੀਕ ਹੈ, ਠੀਕ ਹੈ।
ਐਤਕੀ ਥੋੜ੍ਹਾ ਜਿਹਾ ਸਾਰਿਆਂ ਨਾਲੋਂ ਵਧੀਆ ਮਨ ਖੁਸ਼ ਹੋਇਆ ਵੀ ਠੀਕ ਹੈ ਯਾਰ, ਬੀਜ ਵਧੀਆ ਮਿਲ ਗਿਆ।
ਪਹਿਲਾਂ ਜਦੋਂ ਤੁਸੀਂ ਮੁੱਛਲ ਚੌਂਸ ਇੱਕ ਲਾਉਂਦੇ ਸੀ, ਉਹਦੇ ਨਾਲੋਂ ਤੇ ਅੱਜ ਜਿਹੜਾ ਸਟਾਰ ਐਗਰੀ ਸੀਡ ਵਾਲਿਆਂ ਦਾ ਮੁੱਛਲ ਚੌਂਸ ਇੱਕ ਲਾਇਆ, ਕੀ ਫਰਕ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ। ਸਾਨੂੰ ਥੋੜ੍ਹਾ ਜਿਹਾ ਜਿਹੜਾ ਉੱਤੇ ਹੁਣ ਨਾਜ ਆਇਆ ਪਿਆ, ਇਹਦੇ ਬਾਰੇ ਵੀ ਬਹੁਤ ਮਤਲਬ ਵਧੀਆ ਫਲਾਵਟ 'ਚ ਅਤੇ ਪੂਰਾ ਆਇਆ ਪਿਆ,
ਠੀਕ ਹੈ, ਠੀਕ ਹੈ। ਮੁੰਜਰ ਲੰਬੀ ਹੈ।
ਮੁੰਜਰ ਲੰਬੀ ਆ, ਮੁੰਜਰ ਪੂਰੀ ਠੋਸ ਹੈ।
ਹਾਂ, ਠੀਕ ਹੈ,
ਤਾਂ ਜਿਹੜਾ ਇਹਦੇ 'ਚ ਘੰਡੀ ਰੋਗ ਆਉਂਦਾ ਹੈਗਾ, ਉਹ ਵੀ ਨਹੀਂ ਹਜੇ ਤਾਈਂ ਕੋਈ ਸ਼ਿਕਾਇਤ ਲੱਗੀ ਸਾਨੂੰ।
ਹਾਂ ਹਾਂ, ਠੀਕ ਹੈ। ਝੰਡਾ ਰੋਗ
ਝੰਡਾ ਰੋਗ ਤਾਂ ਕੋਈ ਨਾ ਮਾਤਰਾ ਪੰਜ ਸੱਤ, ਪਹਿਲਾਂ ਤਾਂ ਇਹ ਚੌਥਾ ਹਿੱਸਾ ਹੀ ਹੋ ਜਾਂਦਾ ਸੀਗਾ ਜੀ।
ਪਹਿਲਾਂ ਕਿੰਨਾ ਕੁ ਆਉਂਦਾ ਸੀ? ਠੀਕ ਹੈ।
ਹੁਣ ਆਪਣੇ ਕਿਸਾਨ ਵੀਰਾਂ ਦਾ ਅਕਸਰ ਸਵਾਲ ਹੁੰਦਾ ਕਿ ਯਾਰ ਝੰਡਾ ਰੋਗ ਨੂੰ ਕਿਵੇਂ ਕੰਟਰੋਲ ਕਰੀਏ, ਤਾਂ ਝੰਡਾ ਰੋਗ ਸਿਰਫ ਬੀਜ ਰਾਹੀਂ ਫੈਲਦਾ ਗਾ। ਜੇਕਰ ਚੰਗੀ ਕੰਪਨੀ ਜਾਂ ਵਧੀਆ ਕੁਆਲਿਟੀ ਦਾ ਤੁਹਾਡੇ ਕੋਲ ਬੀਜ ਹੈਗਾ ਤਾਂ ਝੰਡਾ ਰੋਗ ਨਹੀਂ ਆਵੇਗਾ, ਨਹੀਂ ਆਪਾਂ ਕਿਸੇ ਵੀ ਦਵਾਈ ਨਾਲ ਇਸ ਨੂੰ ਰੋਕ ਨਹੀਂ ਸਕਦੇ। ਬਾਕੀ ਪਹਿਲਾਂ ਤੁਸੀਂ ਕੋਸ਼ਿਸ਼ ਕਰਕੇ ਦੇਖ ਲਈ ਹੋਣੀ ਆ।
ਹਾਂਜੀ ਹਾਂਜੀ, ਬਹੁਤ ਕੋਸ਼ਿਸ਼ ਕੀਤੀ ਸੀਗੀ, ਸ- ਦਵਾਈਆਂ ਵੀ ਲਿਆ ਲਿਆ ਪਾਉਣੀਆਂ, ਤਾਂ ਕਾਲੀ ਚੱਕਰਾ ਵੀ ਪਾਉਣੀ, ਤਾਂ ਮਤਲਬ ਹੋਰ ਜਿਹੜਾ ਹੈਗਾ ਟ੍ਰਾਈਕੋਡਰਮਾ ਹੈਗੀ ਆ, ਉਹ ਵੀ ਜਾ ਕੇ ਲਿਆ ਲਿਆ ਕੇ ਪਾਉਣੀ, ਤਾਂ ਉਹਦੇ ਨਾਲ ਮਾੜਾ ਮੋਟਾ ਜਿਹਾ ਫਰਕ ਪੈਂਦਾ ਸੀ, ਨਹੀਂ ਉਨਾ ਹੀ ਫੇਰ ਬੂਟਾ ਸਾਬਤਾ ਸਾਬਤਾ ਬੂਟਾ ਹੀ ਹੋ ਜਾਂਦਾ ਸੀ, ਨਾਲ ਦਾ ਬੂਟਾ ਵੀ ਕਰ ਦਿੰਦਾ ਸੀ।
ਠੀਕ ਹੈ। ਠੀਕ ਹੈ। ਹਾਂ ਹਾਂ।
ਐਤਕੀ ਸਾਬਤੇ ਬੂਟੇ ਚੋਂ ਇੱਕ ਡਾਲੀ ਹੁੰਦੀ ਸੀਗੀ, ਨਹੀਂ ਤਾਂ ਨਹੀਂ।
ਠੀਕ ਹੈ। ਤੁਸੀਂ ਅਗਲੇ ਸਾਲ ਸਟਾਰ ਐਗਰੀ ਸੀਡ ਵਾਲਿਆਂ ਦਾ Muchal ਚਾਰ ਸੌ ਇੱਕ ਲਗਾਉਂਗੇ ਕਿ ਨਹੀਂ, ਸੰਤੁਸ਼ਟ ਆ ਕਿ ਨਹੀਂ?
ਨਹੀਂ ਜੀ ਨਹੀਂ, ਇਹ ਤਾਂ ਪੂਰਾ ਹੀ ਸਾਡੇ ਤਾਂ ਮੇਰੇ ਤੋਂ ਛੋਟੇ ਨੇ ਵੀ ਤੀਹ ਚਾਲੀ ਕਿੱਲੇ ਲਾਏ ਆ, ਮੈਂ ਵੀ ਲਾਏ ਆ, ਤਾਂ ਅਸੀਂ ਤਾਂ ਚਾਰਾਂ ਪੰਜਾਂ ਜ਼ਿਮੀਂਦਾਰਾਂ ਨੂੰ, ਜਿਹੜੇ ਦੋਸਤ ਮਿੱਤਰ ਹੈਗੇ ਆ ਦਸ, ਉਹਨਾਂ ਨੂੰ ਦੱਸ ਕੇ ਇਹੀ ਬੀਜ ਦਾ ਰਿਕਮੈਂਡ ਕਰਦੇ ਆ ਵੀ ਚੌਦਾਂ ਸੌ ਇੱਕ ਸਟਾਰ ਐਗਰੀ ਦਾ ਹੀ ਲਾਓ ਜੇ ਤੁਸੀਂ ਬਚਣਾ ਤਾਂ।
ਠੀਕ ਹੈ। ਹੂੰ ਹੂੰ। ਠੀਕ ਹੈ। ਸਭ ਤੋਂ ਵੱਡੀ ਵਿਸ਼ੇਸ਼ਤਾ, ਝੰਡਾ ਰੋਗ ਇਸ ਦੇ ਵਿੱਚ ਬਹੁਤ ਜ਼ਿਆਦਾ ਘੱਟ ਆਉਂਦਾ। ਦੂਜੀ ਵਿਸ਼ੇਸ਼ਤਾ, ਬੀਜ ਸੋਧਿਆ ਦਾ ਮਿਲਦਾ, ਤਾਂ ਕਰਕੇ ਅੱਗੇ ਆਪਾਂ ਨੂੰ ਝੰਡੇ ਰੋਗ ਦੀ ਸਮੱਸਿਆ ਨਹੀਂ ਆਉਂਦੀ। ਇੱਕ ਤਾਂ ਮਿਕਸਿੰਗ ਬਹੁਤ ਜ਼ਿਆਦਾ ਘੱਟ ਆ, ਸੌ ਪਰਸੈਂਟ ਪਿਓਰਟੀ ਮਿਲਦੀ ਹੈਗੀ, ਜਿਹਦੇ ਕਰਕੇ ਮੁੰਜਰ ਦਾ ਸਾਈਜ਼ ਲੰਬਾ ਹੁੰਦਾ, ਕਿਉਂਕਿ ਜਦੋਂ ਮਿਕਸਿੰਗ ਨਾ ਹੋਈ, ਠੀਕ ਹੈ, ਇੱਕ ਤਾਂ ਮਿਹਨਤ ਵੀ ਆਪਾਂ ਨੂੰ ਘੱਟ ਕਰਨੀ ਪਊਗੀ, ਸਪਰੇਹਾਂ ਵੀ ਘੱਟ ਕਰਨੀਆਂ ਪੈਣਗੀਆਂ, ਜਿਹਦੇ ਕਰਕੇ ਵੈਸੇ ਹੀ ਆਪਣਾ ਖੇਤ ਵਿੱਚ ਜਾ ਕੇ ਮਨ ਲੱਗਿਆ ਰਹਿੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ। ਘੱਟ ਕਰਨੀ ਪੈਣੀ।
ਹੁਣ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਇਸ ਵਾਰ ਇਹਦੀ ਮੁੰਜਰ ਦਾ ਵੀ ਫਰਕ ਆ, ਉਹ ਇਸ ਕਰਕੇ ਫਰਕ ਆ ਕਿਉਂਕਿ ਆਪਾਂ ਵਧੀਆ ਕੰਪਨੀ ਤੋਂ ਬੀਜ ਲੈਤਾ।
ਹਾਂਜੀ ਹਾਂਜੀ ਹਾਂਜੀ।
ਬੀਜ ਕਿਹੜੀ ਕੰਪਨੀ ਤੋਂ ਲੈਤਾ?
ਸਟਾਰ ਐਗਰੀ ਕੰਪਨੀ ਚੋਂ ਲੈਤਾ ਜੀ।
Star agri seed. ਤਾਂ ਅੱਜ ਦੀ ਵੀਡੀਓ ਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।